ਉਸ ਮਾਲਕ ਨੇ ਸਭ ਕੁਝ ਸੋਚਿਆ ਹੁੰਦਾ, ਜੋ ਤੁਹਾਡੇ ਲਈ ਚੰਗਾ ਹੈ, ਜਦੋਂ ਚੰਗਾ ਤੇ ਜਿੱਥੇ ਚੰਗਾ, ਤੁਹਾਨੂੰ ਆਪੇ ਮਿਲ ਜਾਣਾ, ਤੁਹਾਨੂੰ ਭੱਜਣ ਦੀ ਲੋੜ ਨਹੀਂ ਪੈਣੀ। ਜਿਹੜਾ ਮੱਥੇ ਦੇ ਲੇਖਾਂ ਤੇ ਉਹਨੇ ਲਿਖਤਾ, ਉਹ ਕੋਈ ਖੋਹ ਕੇ ਨਹੀਂ ਲੈ ਕੇ ਜਾ ਸਕਦਾ। ਠੀਕ ਆ, ਆਪਾਂ ਨਹੀਂ ਸਮਝ ਸਕਦੇ ਜਦੋਂ ਸਾਨੂੰ ਕੁਝ ਨਹੀਂ ਮਿਲਦਾ, ਆਪਾਂ ਦੁਖੀ ਹੋ ਕੇ ਬਹਿ ਜਾਂਦੇ ਹਾਂ, ਆਪਾਂ ਪਰੇਸ਼ਾਨ ਹੋ ਕੇ ਬਹਿ ਜਾਂਦੇ ਹਾਂ, ਤੇ ਕੀ ਕਰੀਦਾ ਫਿਰ? ਰੱਬ ਦੇ ਨਾਲ ਲੜੀਦਾ ਜਾ ਕੇ ਕਿ ਰੱਬਾ ਤੂੰ ਮੇਰੇ ਨਾਲ ਕਿਉਂ ਏਦਾਂ ਕੀਤਾ, ਮੈਂ ਤਾਂ ਦਿਨ ਰਾਤ ਤੇਰੇ ਕੋਲ ਮੰਗ ਰਿਹਾ ਸੀ, ਤੂੰ ਮੈਨੂੰ ਦਿੱਤਾ ਹੀ ਨਹੀਂ। ਪਰ ਸਾਨੂੰ ਕੀ ਪਤਾ ਉਸ ਚੀਜ਼ ਸਾਡੇ ਲਈ ਨਹੀਂ ਚੰਗੀ ਸੀ, ਪਰ ਉਹ ਤਾਂ ਜਾਣਦਾ ਨਾ, ਉਹਦਾ ਜਾਨੀ ਜਾਨ। ਇੰਨਾ ਯਾਦ ਰੱਖਿਆ ਕਰੋ ਕਿ ਉਹ ਤੁਹਾਡੇ ਨਾਲ ਗਲਤ ਨਹੀਂ ਹੋਣ ਦੇਣ ਦਿਆ। ਕਈ ਵਾਰੀ ਹਾਲਾਤ ਐਸੇ ਆ ਜਾਂਦੇ, ਮੁਸ਼ਕਲਾਂ ਇੰਨੀਆਂ ਆ ਜਾਂਦੀਆਂ ਕਿ ਬੰਦਾ ਕੁਝ ਵੀ ਸੋਚ ਨਹੀਂ ਪਾਉਂਦਾ, ਪਰ ਰੱਬ ਤੋਂ ਨਹੀਂ ਨਾਰਾਜ਼ ਹੋਣਾ, ਉਹ ਬਹੁਤ ਚੰਗਾ ਕਰਦਾ ਤੁਹਾਡੇ ਲਈ, ਇਹ ਗੱਲ ਯਾਦ ਰੱਖਿਆ ਕਰੋ। ਗੁੱਸੇ ਹੋ ਜਾਓ, ਰੁੱਸ ਜਾਵੋ, ਪਰ ਰਹਿਣਾ ਉਹਦੀ ਰਜ਼ਾ ਦੇ ਵਿੱਚ ਹੀ ਪੈਣਾ, ਕਿਉਂਕਿ ਉਹਨੇ ਸਭ ਕੁਝ ਸੋਚਿਆ। ਜਿਹੜੀ ਘੜੀ ਤੁਹਾਡੇ ਕੰਮ ਹੋਣੇ ਆ ਉਸੇ ਘੜੀ ਹੋਣੇ ਆ, ਔਰ ਤੋਂ ਪਹਿਲੇ ਵੀ ਨਹੀਂ ਹੋਣੇ, ਔਰ ਤੋਂ ਬਾਅਦ ਵੀ ਨਹੀਂ ਹੋਣੇ। ਤੇ ਜਿੰਨਾ ਲਿਖਿਆ ਉਹਨੇ ਤੁਹਾਡੇ ਨਸੀਬਾਂ 'ਚ, ਓਨਾ ਤੁਹਾਨੂੰ ਮਿਲਣਾ ਹੀ ਮਿਲਣਾ, ਕੋਈ ਵੀ ਖੋਹ ਕੇ ਨਹੀਂ ਲੈ ਕੇ ਜਾ ਸਕਦਾ। ਭਰੋਸਾ ਰੱਖਿਆ ਕਰੋ ਉਸ ਰੱਬ ਦਾ। ਜੇ ਅੱਜ ਕੰਮ ਨਹੀਂ ਬਣਦੇ ਪਏ ਨਾ, ਤੇ ਹਮੇਸ਼ਾ ਨੈਗੇਟਿਵ ਪਾਸੇ ਨਹੀਂ ਸੋਚਣਾ ਕਿ ਮੇਰੇ ਨਾਲ ਬਹੁਤ ਗੰਦਾ ਹੋ ਗਿਆ, ਰੱਬ ਨੇ ਮੇਰੀ ਸੁਣੀ ਨਹੀਂ। ਹਮੇਸ਼ਾ ਇਹੋ ਕਹਿਣਾ ਕਿ ਚੱਲ ਇਹਦੇ 'ਚ ਵੀ ਚੰਗਾ ਹੀ ਹੈ, ਜੋ ਮੇਰੇ ਮਾਲਕ ਨੂੰ ਮਨਜ਼ੂਰ ਹੈ। ਉਹਦੀ ਰਜ਼ਾ ਦੇ ਵਿੱਚ ਰਹਿਣਾ ਜਦੋਂ ਸਿੱਖ ਜਾਓਗੇ ਨਾ, ਤੁਹਾਨੂੰ ਜ਼ਿੰਦਗੀ ਤੋਂ ਸ਼ਿਕਾਇਤਾਂ ਨਹੀਂ ਰਹਿਣਗੀਆਂ, ਤੁਸੀਂ ਕਦੇ ਪਰੇਸ਼ਾਨ ਨਹੀਂ ਸੋਵੋਗੇ ਇੱਥੇ। ਜਦੋਂ ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ ਆ ਗਿਆ ਨਾ, ਫੇਰ ਨਹੀਂ ਉਦਾਸੀ ਆਏਗੀ ਤੁਹਾਡੇ ਚਿਹਰੇ ਤੇ, ਕਦੀ ਵੀ ਨਹੀਂ ਆਏਗੀ, ਕਿਉਂਕਿ ਫਿਰ ਤੁਹਾਨੂੰ ਪਤਾ ਹੈਗਾ ਕਿ ਉਹ ਜੋ ਕਰਦਾ ਪਿਆ ਆਪਣੇ ਤਰੀਕੇ ਨਾਲ ਚੰਗਾ ਹੀ ਕਰਦਾ ਪਿਆ। ਉਹਦੇ ਹੁਕਮ ਨੂੰ ਮੰਨੋਗੇ ਤੇ ਸੁਖੀ ਰਹੋਗੇ ਹਮੇਸ਼ਾ।